ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਰੇਤੇ ਵਾਲੀ ਜੀ, ਜ਼ਿਲ੍ਹਾ ਫਾਜ਼ਿਲਕਾ ਆ। ਤੁਸੀਂ ਦੇਖ ਸਕਦੇ ਹੋ ਵੀ ਘਰਾਂ ਦੇ ਹਾਲਾਤ ਇੱਥੇ, ਜਿੱਥੇ ਕਿ ਤੁਹਾਨੂੰ ਗੁਰੂ ਰਾਮਦਾਸ ਜੀ ਲੰਗਰ ਸੇਵਾ ਪੌਰੀ ਦਾ ਹੁਸ਼ਿਆਰਪੁਰ ਵੱਲੋਂ ਸੇਵਾ ਭੇਜੀ ਜਾ ਰਹੀ ਹੈ ਜੀ ਲੰਗਰ ਦੀ। ਉੱਥੇ ਨਾਲ ਮੇਰੇ ਭਰਾ ਐਨਡੀਆਰਐਫ ਦੇ ਸੰਯੋਗਾਂ ਨਾਲ ਬਹੁਤ ਹੀ ਵੱਡੀ ਸੇਵਾ, ਜੋ ਕਿ ਘਰ ਘਰ ਜਾ ਕੇ ਜਿੱਦਾਂ ਦਾ ਰਾਸ਼ਨ, ਕਿਸੇ ਦਾ ਸਮਾਨ, ਕਿਸੇ ਵੀ ਚੀਜ਼ ਦੀ ਸਮੱਗਰੀ ਚਾਹੀਦੀ ਹੈ ਵੀ ਉਹ ਨਾਲ ਪਹੁੰਚਾ ਰਹੇ ਆ ਜੀ। ਆਹ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਕਿੱਦਾਂ ਐਨਡੀਆਰਐਫ ਵਾਲੇ ਮੇਰੇ ਭਰਾ ਸਾਰੇ ਹੀ ਸੰਯੋਗ ਦੇ ਨਾਲ ਵੀ ਇਹ ਵੀ ਇੱਕ ਤਰ੍ਹਾਂ ਦੀ ਬਹੁਤ ਵੱਡੀ ਸੇਵਾ ਜੀ, ਨਾਲ ਲੰਗਰ ਦੀ ਵੀ ਸੇਵਾ। ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਪੌਰੀ ਦਾ ਹੁਸ਼ਿਆਰਪੁਰ ਬ੍ਰਾਂਚ ਮਧੀਰ ਸ੍ਰੀ ਮੁਕਤਸਰ ਸਾਹਿਬ, ਜਿੱਥੇ ਕਿ ਹੋਰ ਹੀ ਡੇਰਾ ਬਾਬਾ ਨਾਨਕ ਦੇ ਹੋਰ ਸਾਰੇ ਪਾਸੇ ਵੀ ਹੜ੍ਹਾਂ ਦੇ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਹੈਗਾ, ਉੱਥੇ ਵੀ ਲੰਗਰ ਦੀ ਸੇਵਾ ਪਹੁੰਚਦੀ ਜਾ ਰਹੀ ਹੈ ਜੀ। ਇੱਥੇ ਵੀ ਘਰ ਘਰ ਆ ਕੇ ਵੀ ਲੰਗਰ ਦੀ ਸੇਵਾ ਪਹੁੰਚਦੀ ਕੀਤੀ ਜਾ ਰਹੀ ਆ। ਆਹ ਤੁਸੀਂ ਦੇਖ ਸਕਦੇ ਹੋ ਹਾਲਾਤ ਇੱਥੋਂ ਦੇ ਬਹੁਤ ਹੀ ਖਰਾਬ ਨੇ। ਇੰਨਾ ਇੰਨਾ ਲੋਕਾਂ ਦੇ ਘਰਾਂ ਵਿੱਚ ਪਾਣੀ ਆ ਚੁੱਕਿਆ, ਚੁੱਲ੍ਹੇ ਤਾਂ ਬਾਲਣੇ ਕੀ ਹੈ ਜੀ, ਰਹਿਣਾ ਵੀ ਬਹੁਤ ਔਖਾ ਹੋ ਰਿਹਾ। ਜਾਂ ਤੁਸੀਂ ਦੇਖ ਸਕਦੇ ਹੋ ਲੰਗਰ ਦੀ ਸੇਵਾ ਜਿੱਦਾਂ ਜਿੱਦਾਂ ਚਾਹੀਦੀ ਆ। ਸੋ ਬਾਕੀ ਉੱਤੋਂ ਮੀਂਹ ਵੀ ਡੇਲੀ ਪੈ ਰਿਹਾ ਜੀ, ਹੁਣ ਫੇਰ ਬਾਰਿਸ਼ ਆ ਚੁੱਕੀ ਆ। ਆ ਤੁਸੀਂ ਦੇਖ ਸਕਦੇ ਹੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਧੰਨਵਾਦ ਸਾਡੇ ਸਾਰੇ ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਵੀ ਸੰਯੋਗ ਦੇ ਨਾਲ ਘਰ ਘਰ ਜਾ